ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਨਾ ਆਪਾਂ ਬਣਾ ਰਹੇ ਸੀ ਨਵੀਂ ਤਰ੍ਹਾਂ ਦਾ ਬ੍ਰੇਕਫਾਸਟ। ਸੋ ਮੈਂ ਸੋਚਿਆ ਕਿ ਮੈਂ ਤੁਹਾਡੇ ਨਾਲ ਵੀ ਰੈਸਪੀ ਸ਼ੇਅਰ ਕਰ ਦਿਆਂ, ਕਿਉਂਕਿ ਮੋਸਟਲੀ ਲੋਕਾਂ ਨੂੰ ਨਾ ਓਟਸ ਖਾਣੇ ਬਹੁਤ ਜ਼ਿਆਦਾ ਪਸੰਦ ਨਹੀਂ ਹੁੰਦੇ। ਮੈਨੂੰ ਵੀ ਇੰਨੇ ਨਹੀਂ ਹੈਗੇ, ਪਰ ਮੈਂ ਇਹਨਾਂ ਦੀ ਨਵੀਂ ਨਵੀਂ ਰੈਸਪੀ ਓਟਸ ਦੀ ਬਣਾ ਕੇ ਟਰਾਈ ਕਰਦੀ ਰਹਿੰਦੀ ਹਾਂ। ਸੋ ਅੱਜ ਆਪਾਂ ਨਾ ਬਰੋਕਲੀ ਤੇ ਓਟਸ ਦੇ ਬਣਾਵਾਂਗੇ ਚੀਲੇ। ਸੋ ਹੁਣ ਉਹਦੇ ਲਈ ਆਪਾਂ ਲੈ ਲਈਏ ਬਰੋਕਲੀ ਤੇ ਮੈਂ ਲੈ ਲਈਏ ਗਾਜਰ, ਥੋੜਾ ਜਿਹਾ ਪਨੀਰ, ਅਨੀਅਨ ਤੇ ਗ੍ਰੀਨ ਚਿੱਲੀ, ਤੇ ਮੇਰੇ ਕੋਲ ਔਲੇ ਪਏ ਸੀ, ਮੈਂ ਇੱਕ ਔਲਾ ਲੈ ਲਿਆ, ਇੱਕ ਚਮਚ ਦਹੀਂ ਲੈ ਲਿਆ। ਤੇ ਆਪਾਂ ਆਪ ਦੀ ਕੁਆਂਟੀਟੀ ਦੇ ਹਿਸਾਬ ਨਾਲ ਓਟਸ ਲਵਾਂਗੇ। ਜਿੰਨੇ ਆਪਾਂ ਮਤਲਬ ਦੋ ਬਣਾਉਣੇ, ਤਿੰਨ ਬਣਾਉਣੇ, ਜਿੰਨੇ ਘਰ ਦੇ ਮੈਂਬਰ ਆ ਉਸ ਹਿਸਾਬ ਨਾਲ ਆਪਾਂ ਓਟਸ ਲੈ ਲਾਂਗੇ। ਤੇ ਮਸਾਲਿਆਂ ਵਿੱਚ ਨਮਕ ਲੈ ਲਾਂਗੇ, ਲਾਲ ਮਿਰਚ ਲੈ ਲਾਂਗੇ, ਹਲਦੀ ਲੈ ਲਾਂਗੇ ਤੇ ਆਪਣਾ ਜੀਰਾ ਲੈ ਲਾਂਗੇ। ਹੁਣ ਆਪਾਂ ਇੱਕ ਬਲੈਂਡਰ ਵਿੱਚ ਨਾ ਸਾਰੀਆਂ ਵੈਜਿਸ ਨੂੰ ਚੌਪ ਕਰ ਲਾਂਗੇ ਤੇ ਜਿਹੜੇ ਆ ਮਸਾਲੇ ਨੇ ਉਹ ਵੀ ਇਹਨਾਂ ਵੈਜਿਸ ਵਿੱਚ ਪਾ ਦਾਂਗੇ ਤੇ ਉਹ ਸਾਰੀਆਂ ਵੈਜਿਸ ਨੂੰ ਚੌਪ ਕਰ ਲਾਂਗੇ। ਨਾ ਮੈਂ ਆ ਚੌਪਰ ਲੈ ਲਿਆ ਤੇ ਹੁਣ ਜਿਹੜੀਆਂ ਵੈਜਿਸ ਨੇ ਸਾਰੀਆਂ ਆਪਾਂ ਇਹਦੇ ਵਿੱਚ ਪਾ ਕੇ ਨਾ ਚੰਗੀ ਤਰ੍ਹਾਂ ਚੌਪ ਕਰ ਲਾਂਗੇ। ਮੇਰਾ ਇਹ ਚੌਪਰ ਨਾ ਬੜਾ ਵਧੀਆ, ਬੜਾ ਕੰਮ ਈਜ਼ੀ ਹੋ ਜਾਂਦਾ, ਸਾਰਾ ਕੁਝ ਇੱਕ ਮਿੰਟ ਦੇ ਵਿੱਚ ਹੀ ਚੌਪ ਕਰ ਦਿੰਦਾ। ਮੈਂ ਜਦੋਂ ਗੋਭੀ ਦੇ ਪਰੌਂਠੇ ਜਾਂ ਮੂਲੀ ਦੇ ਪਰੌਂਠੇ ਬਣਾਉਣੇ ਹੁੰਦੇ ਨੇ ਨਾ, ਮੈਂ ਇਹਦੇ ਵਿੱਚ ਹੀ ਚੌਪ ਕਰਨੀ ਆ ਸਾਰਾ ਕੁਝ। ਸੋ ਈਜ਼ੀ ਕਰ ਦਿੰਦਾ ਇਹ ਇਹ ਚੀਜ਼ ਨਾ ਕੰਮ। ਸੋ ਤੁਸੀਂ ਵੀ ਐਵੇਂ ਦੀਆਂ ਛੋਟੇ ਛੋਟੇ ਨਾ ਮਤਲਬ ਅਪਲਾਈਐਂਸਿਸ ਜ਼ਰੂਰ ਰੱਖਿਆ ਕਰੋ, ਜਿਹਦੇ ਨਾਲ ਕਿ ਤੁਹਾਡਾ ਕੰਮ ਈਜ਼ੀ ਹੋ ਜਾਵੇ। ਸੋ ਹੁਣ ਆਪਾਂ ਸਾਰੀਆਂ ਵੈਜਿਸ ਇਹਦੇ ਵਿੱਚ ਪਾ ਦਿੱਤੀਆਂ ਨੇ ਤੇ ਆਪਾਂ ਇਹਨੂੰ ਕਰ ਲਾਂਗੇ ਹੁਣ ਚੌਪ। ਹੁਣ ਦੇਖੋ ਮੇਰੀਆਂ ਨਾ ਵੈਜਿਸ ਕਿੰਨੀਆਂ ਫਾਈਨ ਚੌਪ ਹੋਈਆਂ ਨੇ, ਇੱਕ ਪੰਜ ਮਿੰਟ ਹੀ ਲੱਗੇ ਆ। ਸੋ ਹੁਣ ਨਾ ਮੇਰੀਆਂ ਵੈਜਿਸ ਨੇ ਜ਼ਿਆਦਾ, ਹੁਣ ਮੈਂ ਇਹਨਾਂ ਨੂੰ ਕਰ ਲਾਂਗੀ ਹਾਫ, ਕਿਉਂਕਿ ਮੈਂ ਹੀ ਖਾਣੇ ਨੇ ਤੇ ਮੈਂ ਆਪਦੇ ਹਿਸਾਬ ਨਾਲ ਜਿੰਨੇ ਮੈਂ ਮਤਲਬ ਦੋ ਜਾਂ ਤਿੰਨ ਜਿੰਨੇ ਮੈਂ ਖਾਣੇ ਨੇ ਮੈਂ ਉਨੇ ਹੀ ਬਣਾਵਾਂਗੀ। ਸੋ ਮੈਂ ਹੁਣ ਨਾ ਇਹਨੂੰ ਹਾਫ ਕਰ ਲਾਂਗੀ ਤੇ ਜਿਹੜੀਆਂ ਦੂਜੀਆਂ ਵੈਜਿਸ ਮੈਂ ਅਲੱਗ ਆਹ ਵਾਲੀਆਂ ਰੱਖ ਰਹੀ ਹਾਂ ਨਾ, ਇਹਦੀ ਵੀ ਮੈਂ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਾਂਗੀ ਕਿ ਮੈਂ ਇਹਦਾ ਕੀ ਬਣਾਇਆ। ਸੋ ਹੁਣ ਦੇਖੋ ਮੈਂ ਨਾ ਇਹਦੇ ਵਿੱਚ ਤਿੰਨ ਤੋਂ ਚਾਰ ਸਪੂਨ ਨਾ ਓਟਸ ਪਾ ਲਏ ਨੇ ਤੇ ਹੁਣ ਆਪਾਂ ਜਿਹੜੇ ਆ ਸਪਾਈਸਿਸ ਨੇ ਨਾ ਸਾਰੇ ਇਹ ਆਪਦੇ ਹਿਸਾਬ ਨਾਲ ਜਿੰਨੇ ਆਪਾਂ ਖਾਂਦੇ ਆ ਨਾ ਉਸ ਹਿਸਾਬ ਨਾਲ ਇਹਦੇ ਵਿੱਚ ਪਾ ਦਾਂਗੇ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾ ਦਾਂਗੇ ਦਹੀਂ, ਤਾਂ ਕਿ ਜਿਹੜੇ ਓਟਸ ਨੇ ਨਾ ਉਹ ਚੰਗੀ ਤਰ੍ਹਾਂ ਵੈਜਿਸ ਨਾਲ ਬਾਈਂਡ ਹੋ ਜਾਣ। ਮੈਂ ਦਹੀਂ 'ਚ ਥੋੜਾ ਜਿਹਾ ਪਾਣੀ ਵੀ ਪਾ ਲਿਆ ਸੀਗਾ, ਜੇ ਤੁਹਾਡੇ ਕੋਲ ਦਹੀਂ ਨਹੀਂ ਹੈਗਾ ਤੁਸੀਂ ਥੋੜਾ ਜਿਹਾ ਇਹਦੇ 'ਚ ਪਾਣੀ ਵੀ ਪਾ ਸਕਦੇ ਹੋ। ਸੋ ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਸਾਰੇ ਸਪਾਈਸਿਸ ਤੇ ਇਹਨੂੰ ਕਰਨੇ ਆ ਬਲੈਂਡ। ਹੁਣ ਦੇਖੋ ਆਪਣਾ ਨਾ ਮਿਕਸਚਰ ਬਿਲਕੁਲ ਰੈਡੀ ਹੋ ਗਿਆ ਤੇ ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਦੇਵਾਂਗੇ ਰੈਸਟ, ਤਾਂ ਕਿ ਓਟਸ ਨੇ ਨਾ ਜਿਹੜੇ ਉਹ ਬਿਲਕੁਲ ਨਰਮ ਹੋ ਜਾਣ, ਬਿਲਕੁਲ ਵੈਜਿਸ ਨਾਲ ਬਾਈਂਡ ਹੋ ਜਾਣ। ਜਦੋਂ ਆਪਾਂ ਤਵੇ ਤੇ ਇਹਨੂੰ ਸਪਰੈਡ ਕਰਾਂਗੇ ਤਾਂ ਈਜ਼ੀਲੀ ਹੋ ਜਾਏ। ਇੱਕ ਹੋਰ ਗੱਲ, ਤੁਸੀਂ ਨਾ ਆਪਣਾ ਮੇਕ ਸ਼ੋਰ ਕਰ ਲਿਓ ਕਿ ਤੁਹਾਡਾ ਡੋ ਜ਼ਿਆਦਾ ਟਾਈਟ ਤਾਂ ਨਹੀਂ ਹੈਗਾ। ਅਗਰ ਜੇ ਜ਼ਿਆਦਾ ਟਾਈਟ ਹੈ ਤਾਂ ਤੁਸੀਂ ਉਹਨੂੰ ਪਾਣੀ ਪਾ ਕੇ ਆਪਦੇ ਹਿਸਾਬ ਨਾਲ ਥੋੜਾ ਲਿਕਵਿਡ ਲਿਕਵਿਡ ਹੀ ਕਰ ਸਕਦੇ ਹੋ। ਸੋ ਆਪਾਂ ਇਹਨੂੰ ਦਿੰਨੇ ਆ ਰੈਸਟ ਤੇ ਉਸ ਤੋਂ ਬਾਅਦ ਪੰਜ ਮਿੰਟ ਬਾਅਦ ਮਿਲਦੇ ਆ। ਹੁਣ ਦੇਖੋ, ਆਪਣਾ ਨਾ ਓਟਸ ਤੇ ਜਿਹੜਾ ਉਹ ਮਿਕਸਰ ਸੀ ਓਟਸ ਦਾ ਸਾਰਾ ਨਾ, ਉਹ ਨਾ ਹੁਣ ਪੰਜ ਮਿੰਟ ਆਪਾਂ ਨੂੰ ਰੈਸਟ ਦਵਾ ਲਿਆ। ਇੱਥੇ ਤੁਸੀਂ ਆਪਣਾ ਨਮਕ ਮਿਰਚ ਚੈੱਕ ਕਰ ਸਕਦੇ ਹੋ ਕਿ ਤੁਹਾਨੂੰ ਥੋੜਾ ਲੱਗਦਾ ਤਾਂ ਤੁਸੀਂ ਹੋਰ ਪਾ ਸਕਦੇ ਹੋ। ਹੁਣ ਆਪਾਂ ਇਹਨੂੰ ਕਰਾਂਗੇ ਰੈਡੀ। ਸੋ ਮੈਂ ਨਾ ਇੱਕ ਤਵਾ ਗੈਸ ਤੇ ਰੱਖ ਲਿਆ, ਉਹਨੂੰ ਕਰਾਂਗੇ ਹੀਟ ਅਪ। ਸੋ ਮੈਂ ਨਾ ਹਮੇਸ਼ਾ ਦੋ ਤਵੇ ਰੱਖਣੀ ਆ। ਆ ਮੇਰਾ ਤਵਾ ਰੋਟੀਆਂ ਲਈ ਹੈ, ਰੈਗੂਲਰ ਯੂਜ਼ ਲਈ ਹੈ, ਤੇ ਇਹ ਤਵੇ ਤੇ ਮੈਂ ਚੀਲਾ, ਡੋਸਾ, ਜਿਵੇਂ ਪੂੜੇ ਬਣਾਉਣੇ ਹੋਣ, ਉਹ ਚੀਜ਼ ਲਈ ਮੈਂ ਯੂਜ਼ ਕਰਨੀ ਆ, ਕਿਉਂਕਿ ਜਿਹੜਾ ਉਹ ਵਾਲਾ ਤਵਾ ਹੁੰਦਾ ਨਾ, ਉਹ ਆਪਾਂ ਰੈਗੂਲਰ ਯੂਜ਼ ਕਰਦੇ ਕਰਦੇ ਮਤਲਬ ਉਹ ਸੈੱਟ ਨਹੀਂ ਪੈਂਦਾ ਹੈਗਾ। ਸੋ ਮੈਂ ਇਹ ਇਸ ਲਈ ਦੋ ਤਵੇ ਰੱਖਣੀ ਆ। ਹੁਣ ਇਹ ਵਾਲਾ ਤਵਾ ਮੇਰਾ ਬਿਲਕੁਲ ਸੀਜ਼ਨ ਹੋਇਆ ਹੋਇਆ, ਮੈਂ ਇਹਨੂੰ ਸੀਜ਼ਨ ਕਰਕੇ ਰੱਖਿਆ ਹੋਇਆ ਤਾਂ ਕਿ ਮੇਰੇ ਜਿਹੜਾ ਐਵੇਂ ਦੀਆਂ ਚੀਜ਼ਾਂ ਨੇ, ਡੋਸਾ ਜਾਂ ਚੀਲਾ, ਉਹ ਨਾਲ ਨਾ ਚਿਪਕੇ, ਬਿਲਕੁਲ ਐਕੂਰੇਟ ਬਣੇ। ਸੋ ਤੁਸੀਂ ਮੇਰੀ ਵੀਡੀਓ ਚੈੱਕ ਕਰ ਸਕਦੇ ਹੋ ਕਿ ਮੈਂ ਤਵਾ ਕਿਵੇਂ ਸੀਜ਼ਨ ਕੀਤਾ। ਸੋ ਚਲੋ ਹੁਣ ਆਪਾਂ ਨਾ ਬਣਾਉਣੇ ਆ ਚੀਲੇ। ਸੋ ਹੁਣ ਨਾ ਮੇਰਾ ਤਵਾ ਹੋ ਗਿਆ ਹੀਟ ਅਪ ਤੇ ਮੈਂ ਹੁਣ ਨਾ ਇਹਦੇ ਉੱਤੇ ਪਾਉਣੀ ਆ ਇਹ ਵਾਲਾ ਸਪਰੈਡ। ਸੋ ਇੱਥੇ ਨਾ ਮੇਰੇ ਕੋਲ ਹਰਾ ਧਨੀਆ ਨਹੀਂ ਸੀ ਹੈਗਾ, ਜੇ ਤੁਹਾਡੇ ਕੋਲ ਹੈਗਾ ਤੁਸੀਂ ਇਹਨੂੰ ਜ਼ਰੂਰ ਪਾਓ, ਇਹਦਾ ਫਲੇਵਰ ਅੱਛਾ, ਬੜਾ ਅੱਛਾ ਆਉਂਦਾ। ਮੇਰੇ ਕੋਲ ਹੈ ਨਹੀਂ ਸੀ, ਸੋ ਮੈਂ ਨਹੀਂ ਪਾਇਆ। ਸੋ ਹੁਣ ਆਪਾਂ ਕੀ ਕਰਨਾ, ਮੇਰਾ ਤਵਾ ਬਿਲਕੁਲ ਗਰਮ ਹੈ, ਮੇਰਾ ਤਵਾ ਬਿਲਕੁਲ ਸੀਜ਼ਨ ਹੋ ਗਿਆ। ਸੋ ਆਪਾਂ ਇਹਦੇ ਉੱਤੇ ਨਾ ਐਵੇਂ ਸਪੂਨ ਭਰਾਂਗੇ ਤੇ ਆਹ ਵਾਲਾ ਜਿਹੜਾ ਮਿਕਸਚਰ ਹੈ ਨਾ, ਇਹਦੇ ਤੇ ਹੌਲੀ ਹੌਲੀ ਸਪਰੈਡ ਕਰਾਂਗੇ। ਆਪਾਂ ਇਹਨੂੰ ਫੋਰਸ ਨਹੀਂ ਕਰਨਾ ਕਿਉਂਕਿ ਇਹ ਬਾਈਂਡ ਨਹੀਂ ਹੁੰਦਾ। ਓਟਸ ਵਿੱਚ ਇੰਨਾ ਉਹ ਚੀਜ਼ ਹੁੰਦੀ ਨਹੀਂ ਕਿ ਜਿਹੜੀ ਇਹਨੂੰ ਆਪਸ ਵਿੱਚ ਬਾਈਂਡ ਕਰਦੇ। ਇਹਨੂੰ ਬਸ ਆਪਾਂ ਨਾ ਹੌਲੀ ਹੌਲੀ, ਆ ਦੇਖੋ, ਐਵੇਂ ਕਰਕੇ ਹੌਲੀ ਹੌਲੀ ਸਪਰੈਡ ਕਰਦੇ ਜਾਵਾਂਗੇ ਤੇ ਬਸ ਜਿੱਥੇ ਇਹ ਟੁੱਟਣ ਲੱਗ ਜਾਏ, ਇਹਨੂੰ ਉੱਥੇ ਹੀ ਛੱਡ ਦਿਓ ਤਾਂ ਕਿ ਇਹ ਖਰਾਬ ਨਾ ਹੋਏ। ਹੁਣ ਆਪਾਂ ਇਹਦੀ ਵੇਟ ਕਰਾਂਗੇ ਪੱਕਣ ਦੀ। ਇਹ ਜਦੋਂ ਪੱਕ ਜਾਊਗਾ ਨਾ, ਫਿਰ ਇਹ ਬਿਲਕੁਲ ਸਹੀ ਹੋ ਜਾਊਗਾ। ਹਲੇ ਤੁਹਾਨੂੰ ਲੱਗਦਾ ਕਿ ਬੜਾ ਮੋਟਾ ਹੈ ਤੇ ਐਂ ਹੈ, ਪਰ ਜਦੋਂ ਇੱਕ ਵਾਰੀ ਇਹ ਮਾੜਾ ਜਿਹਾ ਨੀਚੋਂ ਪੱਕ ਗਿਆ ਨਾ, ਉਸ ਤੋਂ ਬਾਅਦ ਇਹ ਬਿਲਕੁਲ ਸੈੱਟ ਹੋ ਜਾਊਗਾ। ਮੈਂ ਤੁਹਾਨੂੰ ਦਿਖਾਉਣੀ ਆ। ਤੇ ਹੁਣ ਦੋ ਕੁ ਮਿੰਟ ਬਾਅਦ ਇਹਦੇ ਸਾਈਡਾਂ ਤੇ ਆਪਾਂ ਥੋੜਾ ਜਿਹਾ ਆਇਲ ਲਾ ਦਾਂਗੇ। ਦੋ ਮਿੰਟ ਬਾਅਦ ਨਾ ਆਪਾਂ ਇਹਦੀ ਐਵੇਂ ਸਾਈਡਾਂ ਤੇ ਨਾ ਆਇਲ ਲਾ ਦਿੱਤਾ, ਜਿਹਦੇ ਨਾਲ ਕਿ ਇਹ ਕ੍ਰਿਸਪੀ ਹੋ ਜਾਊਗਾ। ਤੇ ਹੁਣ ਆਪਾਂ ਇਹਦੇ ਪੱਕਣ ਦੀ ਵੇਟ ਕਰਨੀ ਆ। ਕਾਲ ਜਲਦੀ ਨਾ ਕਰਿਓ ਕਿਉਂਕਿ ਇਹ ਇੰਨੀ ਛੇਤੀ ਨਹੀਂ ਪੱਕਦਾ, ਇਹਨੂੰ ਦੋ ਦੋ ਤੋਂ ਤਿੰਨ ਮਿੰਟ ਲੱਗਦੇ ਆ ਪੱਕਣ ਨੂੰ। ਸੋ ਹਮੇਸ਼ਾ ਆਪਦੀ ਜਿਹੜੀ ਗੈਸ ਦੀ ਫਲੇਮ ਹੈ, ਉਹ ਮੀਡੀਅਮ ਮੀਡੀਅਮ ਤੋਂ ਸਲੋ ਹੀ ਰੱਖਿਆ ਕਰੋ ਕੋਈ ਵੀ ਚੀਜ਼ ਬਣਾਉਣ ਲੱਗਿਆ, ਤਾਂ ਕਿ ਉਹ ਸੜੇ ਨਾ। ਮੇਰਾ ਬੈਟਰ ਨਾ ਜ਼ਿਆਦਾ ਰਨੀ ਹੋ ਗਿਆ ਸੀ, ਜ਼ਿਆਦਾ ਪਤਲਾ ਹੋ ਗਿਆ ਸੀ। ਸੋ ਮੈਂ ਇਹਦੇ ਇਹਦੇ ਵਿੱਚ ਪਾ ਲਿਆ ਵੇਸਣ ਥੋੜਾ ਜਿਹਾ, ਤਾਂ ਕਿ ਜਿਹੜਾ ਐਕਸਟਰਾ ਮੋਇਸਚਰ ਹੈ ਨਾ, ਉਹ ਵੇਸਣ ਸੋਖ ਲਵੇ। ਜੇ ਤੁਹਾਡੇ ਨਾਲ ਵੀ ਐਵੇਂ ਕਦੀ ਹੁੰਦਾ ਨਾ, ਤਾਂ ਤੁਸੀਂ ਇਹਦੇ ਵਿੱਚ ਵੇਸਣ ਪਾ ਲਿਆ ਕਰੋ ਥੋੜਾ ਜਿਹਾ, ਫਿਰ ਉਹ ਬਿਲਕੁਲ ਆ ਦੇਖੋ ਗਾੜਾ ਗਾੜਾ ਹੋ ਗਿਆ। ਹੁਣ ਐਕਸਟਰਾ ਮੋਇਸਚਰ ਖਤਮ ਹੋ ਗਿਆ, ਤਾਂ ਕਿ ਫਿਰ ਨਾ ਜਦੋਂ ਤਵੇ ਤੇ ਆਪਾਂ ਪਾਉਂਦੇ ਆ ਤਾਂ ਉਹ ਬਿਲਕੁਲ ਸਹੀ ਪੱਕੇ। ਆ ਦੇਖੋ, ਹੁਣ ਆ ਮੇਰਾ ਪਹਿਲੇ ਵਾਲਾ ਚੀਲਾ ਬਿਨਾਂ ਵੇਸਣ ਵਾਲਾ, ਹੁਣ ਮੈਂ ਤੁਹਾਨੂੰ ਵੇਸਣ ਵਾਲਾ ਬਣਾ ਕੇ ਦਿਖਾਉਂਗੀ। ਦੇਖੋ ਆ ਕਿੰਨਾ ਸੋਹਣਾ ਹੋਇਆ, ਮੈਂ ਇਹਨੂੰ ਫਲਿੱਪ ਕਰ ਦਿੱਤਾ ਸੀ। ਹੁਣ ਆਪਾਂ ਵੇਟ ਕਰਨੇ ਆ ਇਹਦੇ ਪੱਕਣ ਦੀ। ਦੇਖੋ, ਮੇਰਾ ਵੇਸਣ ਵਾਲਾ ਵੀ ਬਹੁਤ ਅੱਛਾ ਸਪਰੈਡ ਹੋਇਆ ਤੇ ਮੇਰਾ ਫਸਟ ਵਨ ਬਣ ਕੇ ਰੈਡੀ ਹੋ ਗਿਆ। ਸੋ ਹੁਣ ਆਪਾਂ ਸੈਕਿੰਡ ਵਨ ਦੀ ਬਣਨ ਦੀ ਵੇਟ ਕਰਨੇ ਆ। ਹੁਣ ਆ ਦੇਖੋ, ਆਪਾਂ ਇਹਨੂੰ ਕਰਨੇ ਆ ਫਲਿੱਪ।
ਤੇ ਆਹ ਦੇਖੋ, ਹੁਣ ਤੁਸੀਂ ਜਦੋਂ ਫਲਿੱਪ ਕਰਨਾ ਨਾ, ਇਹਨੂੰ ਐਵੇਂ ਦਬਾ ਦੇਣਾ ਉੱਪਰੋਂ, ਤਾਂ ਕਿ ਇਹ ਥੋੜਾ ਪਤਲਾ ਹੋ ਜਾਏ ਤੇ ਅੱਛੀ ਤਰ੍ਹਾਂ ਅੰਦਰ ਤੱਕ ਕੁੱਕ ਹੋ ਜਾਏ। ਸੋ ਹੁਣ ਆਪਾਂ ਕਰਨੇ ਆ ਵੇਟ। ਦੇਖੋ, ਦੂਜੇ ਪਾਸੇ ਵੀ ਕਿੰਨਾ ਵਧੀਆ ਕੁੱਕ ਹੋਇਆ ਹੁਣ। ਸੋ ਸੋ ਮੇਰੀ ਬ੍ਰੇਕਫਾਸਟ ਦੀ ਪਲੇਟ ਬਣ ਕੇ ਹੋ ਗਈ ਰੈਡੀ। ਮੈਂ ਇਹਨੂੰ ਖਾਧਾ ਹੈ।